ਆਮ ਆਦਮੀ ਪਾਰਟੀ ਜਿੰਦਾਬਾਦ ਹੈ ਜੀ।
ਅੱਛਾ ਖੁੱਡੀਆਂ
ਹਾਂ।
ਆਦਮੀ ਪਾਰਟੀ ਦਾ ਕੰਮ ਚੰਗਾ ਹੈ। ਆਪ ਆਪ ਹੋਈ ਪਈ ਹੈ ਜੀ। ਇੱਕ ਤਾਂ ਮੰਨ ਕੇ ਚੱਲ ਵੀ ਨਹਿਰਾਂ ਚੰਗੀਆਂ ਬਣਾਤੀਆਂ ਇਹਨਾਂ ਨੇ, ਪਾਣੀ।
ਖੁੱਡੀਆਂ ਨੂੰ ਮਿਲਿਆ ਜੀ ਮੈਂ।
ਹਾਂ।
ਮੈਂ ਮਿਲਿਆ ਇੱਥੇ ਮਿਲਿਆ ਹਾਂ, ਖੁੱਡੀਆਂ ਦਾ, ਖੁੱਡੀਆਂ ਦਾ ਆਮ ਆਦਮੀ ਪਾਰਟੀ ਜਿੰਦਾਬਾਦ, ਜਿੱਤ ਖੁੱਡੀਆਂ ਜਿੱਤੂਗਾ ਜੀ।
ਫਿਰ ਐਤਕੀ ਕੀ ਮਾਹੌਲ ਬਣਾਉਂਗੇ ਅੱਛਾ
ਹਾਂਜੀ ਹਾਂਜੀ।
ਗਲੀਆਂ ਦੇ ਵਿੱਚ ਕੰਮ ਵੀ ਠੀਕ ਹੋਇਆ ਹੈ।
ਜਦੋਂ ਦੀ ਸਰਕਾਰ ਹੈ ਮੁੰਡੇ ਵੀ ਚੰਗੇ ਲੱਗੇ ਲੱਗੇ ਜਾਂਦੇ ਨੇ ਜੀ ਹਾਂਜੀ।
ਅੱਛਾ ਨੌਕਰੀਆਂ ਲੱਗ ਮਿਲੇ ਹੋ ਤੁਸੀਂ?
ਹੈ ਜੀ ਹਾਂ, ਮਿਲੇ ਆ ਜੀ ਠੀਕ ਹੈ ਜੀ।
ਕਿਵੇਂ ਦਾ ਸੁਭਾਅ?
ਅਕਾਲੀ ਦਲ ਦਾ ਅਜੇ ਤੱਕ ਆਇਆ ਹੀ ਨਹੀਂ ਜੀ ਅਕਾਲੀ ਦਲ ਤਾਂ ਸਾਫ਼ ਹੈ।
ਆਈ
ਆਦਮੀ ਪਾਰਟੀ ਇੱਕ ਨੰਬਰ ਦੀ ਪਾਰਟੀ ਹੈ। ਪਾਰਟੀ ਨੂੰ 2 ਸਾਲ ਹੋਏ ਹੈ। ਸਕੂਲ ਦੇਖੋ, ਸਟੇਡੀਅਮ ਦੇਖੋ, ਸੜਕਾਂ ਦੇਖੋ, ਪੰਜਾਬ 'ਚ ਕੋਈ ਉਹਨੂੰ ਹਰਾ ਨਹੀਂ ਸਕਦਾ ਕੋਈ ਵੀ ਨਹੀਂ ਜੀਤ ਸਕਦਾ।
ਕੌਣ ਜਿੱਤੂ ਇੱਥੋਂ ਬਠਿੰਡੇ ਤੋਂ ਅੱਛਾ ਹੈ ਜੀ
ਝਾੜੂ ਜਿੱਤੂ ਜੀ। ਝਾੜੂ ਜਿੱਤੂ ਜੀ। ਤੁਹਾਨੂੰ ਬਿੱਲ ਮਾਫ ਹੈ ਨਹੀਂ ਤੇ ਗਰੀਬ ਬਿੱਲ ਕਿੱਥੋਂ ਪਾ ਦੇਣੇ ਜੀ ਚਾਰ ਚਾਰ ਹਜ਼ਾਰ ਰੁਪਏ?
ਅੱਛ-
आज बापड़ी दो साल होए अपनी आई ने।
ਹਾਂ
पाँच साल होया पता लगेगा उनको।
ਅੱਛਾ, 5 ਸਾਲ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਨ ਦੇ ਲਈ ਲੋਕਾਂ ਦੇ ਵਿੱਚ ਜਾਣਾ ਜ਼ਰੂਰੀ ਆ। ਮਾਨਸਾ ਦੇ ਪਿੰਡ ਕਰੰਡੀ ਪਹੁੰਚੇ ਆ, ਜਾਣਦੇ ਆ ਕਿ ਇਸ ਵਾਰ ਕਿਹੜੀ ਪਾਰਟੀ ਨੂੰ ਉਹ ਫਤਵਾ ਦੇਣਗੇ ਤੇ ਕਿਹਦੇ ਕੰਮ ਹੁਣ ਤੱਕ ਇਹਨਾਂ ਨੂੰ ਲੱਗੇ ਨੇ ਚੰਗੇ, ਕਿਉਂਕਿ ਸੱਥਾਂ ਦੇ ਵਿੱਚ ਚਰਚਾ ਹੁੰਦੀ ਆ, ਸਰਕਾਰਾਂ ਬਣ ਜਾਂਦੀਆਂ ਨੇ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਇਹਨਾਂ ਤੋਂ ਕਰੋ ਜੀ।
ਨਾਮ ਕੀ ਹੈ?
ਪਵਨ ਕੁਮਾਰ ਜੀ।
ਪਵਨ ਕੁਮਾਰ ਜੀ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ ਤੱਕ?
ਆਮ ਆਦਮੀ ਪਾਰਟੀ ਦਾ ਕੰਮ ਚੰਗਾ ਹੈ ਜੀ।
ਕਿਉਂ ਜੀ?
ਕਿਉਂ, ਇੱਕ ਤਾਂ ਇਹ ਜਿਹੜੇ ਕਰਦੇ ਨੂੰ ਉਹਨੂੰ ਦੋ ਸਾਲ ਸਰਕਾਰ ਬਣੀ ਨੂੰ ਹੋਏ ਜੀ, ਕੰਮ ਚੰਗੇ ਕਰਦੇ ਆ।
ਹੂੰ ਅੱਛਾ।
ਬਾਕੀ ਦਾ ਅੱਗੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਜੀ।
ਅੱਛਾ।
ਅੱਜ ਤੱਕ ਤਾਂ ਠੀਕ ਕਰਦੇ ਨੇ।
ਠੀਕ ਹੈ ਨਹੀਂ ਮਤਲਬ ਇੰਨਾ ਕੀ ਕੰਮ ਕਰਤੇ ਜਿਹੜੇ ਪਿੰਡ 'ਚ ਆਪ ਆਪ ਹੋਈ ਪਈ ਹੈ?
ਹਾਂ ਆਪ ਆਪ ਹੋਈ ਪਈ ਹੈ ਜੀ। ਇੱਕ ਤਾਂ ਮੰਨ ਕੇ ਚੱਲ ਵੀ ਨਹਿਰਾਂ ਚੰਗੀਆਂ ਬਣਾਤੀਆਂ ਇਹਨਾਂ ਨੇ, ਪਾਣੀ ਪਹਿਲਾਂ ਪਿੰਡ ਸੱਤਾਂ ਟੈਲਾਂ ਦੇ ਪਾਣੀ ਨਹੀਂ ਪਹੁੰਚਦਾ ਸੀਗਾ।
ਅੱਛਾ।
ਹੁਣ ਪਾਣੀ ਚੰਗਾ ਪਹੁੰਚਣ ਲੱਗਿਆ ਨਹਿਰਾਂ ਵੀ ਠੀਕ ਚੱਲਣ ਲੱਗ ਪਈਆਂ ਗਲੀਆਂ ਦੇ ਵਿੱਚ ਕੰਮ ਵੀ ਠੀਕ ਹੋਇਆ ਹੈ।
ਠੀਕ ਹੈ ਹੂੰ ਇੱਥੇ ਗੁਰਮੀਤ ਖੁੱਡੀਆਂ ਆਇਆ ਆਪ?
ਆਇਆ ਜੀ।
ਮਿਲੇ ਹੋ ਤੁਸੀਂ?
ਹਾਂ, ਮਿਲੇ ਆ ਜੀ।
ਕਿਵੇਂ ਦਾ ਸੁਭਾਅ?
ਠੀਕ ਹੈ ਜੀ, ਬੰਦਾ ਨਰਮ ਹੈ ਬੰਦਾ ਨਰਮ ਹੈ ਜੀ।
ਹੈ ਜੀ? ਅੱਛਾ, ਅਕਾਲੀ ਦਲ ਦਾ ਕੁਛ?
ਅਕਾਲੀ ਦਲ ਦਾ ਅਜੇ ਤੱਕ ਆਇਆ ਹੀ ਨਹੀਂ ਜੀ ਅਕਾਲੀ ਦਲ ਤਾਂ ਸਾਫ਼ ਹੈ।
ਆਈ ਨਹੀਂ ਕਿਵੇਂ ਬਈ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਹੂੰ ਹੂੰ।
ਆਮ ਆਮ ਆਦਮੀ ਪਾਰਟੀ ਇੱਕ ਨੰਬਰ ਦੀ ਪਾਰਟੀ ਹੈ। ਆਮ ਆਦਮੀ ਪਾਰਟੀ ਨੂੰ 2 ਸਾਲ ਹੋਏ ਹੈ।
ਹੂੰ
ਸਕੂਲ ਦੇਖੋ, ਸਟੇਡੀਅਮ ਦੇਖੋ, ਸੜਕਾਂ ਦੇਖੋ। ਹਰ ਇੱਕ ਹੋਰ ਗੱਲ ਚਲ ਮੇਰੇ ਤਾਂ ਜ਼ਮੀਨ ਨਹੀਂ ਹੈ, ਇਹ ਜਿਹੜੇ ਵੀਰ ਕਿਸਾਨ ਹੈ ਉਹਨਾਂ ਦੀ ਜ਼ਮੀਨਾਂ ਹੈਗੀ ਹੈ।
ਹੂੰ ਹੂੰ
ਰਾਤ ਨੂੰ ਕਦੇ ਲਾਈਟ ਨਹੀਂ ਦਿੱਤੀ, ਅ ਸਵੇਰੇ ਕਹਿੰਦਾ ਵੀ ਹਾਂ ਲਾਈਟ ਦਿੱਤੀ।
ਅੱਛਾ।
ਕਦੇ ਕਿਸਾਨ ਨੂੰ ਰਾਤ ਨੂੰ ਨਹੀਂ ਸੌਣ ਦਿੱਤਾ ਇਹ ਬੰਦੇ ਨੇ, ਲਾਈਟ 24 ਘੰਟੇ।
ਹੂੰ
ਆਮ ਆਦਮੀ ਪਾਰਟੀ ਜਿੰਦਾਬਾਦ ਹੈ ਜੀ।
ਅੱਛਾ।
ਹਾਂ।
ਖੁੱਡੀਆਂ ਨੂੰ ਮਿਲੇ ਹੋ?
ਖੁੱਡੀਆਂ ਨੂੰ ਮਿਲਿਆ ਜੀ ਮੈਂ।
ਹਾਂ।
ਮੈਂ ਮਿਲਿਆ ਇੱਥੇ ਮਿਲਿਆ ਹਾਂ, ਖੁੱਡੀਆਂ ਦਾ, ਖੁੱਡੀਆਂ ਦਾ ਆਮ ਆਦਮੀ ਪਾਰਟੀ ਜਿੰਦਾਬਾਦ, ਜਿੱਤੂ ਗਿਆ ਤਾਂ ਪੰਜਾਬ 'ਚ ਕੋਈ ਉਹਨੂੰ ਹਰਾ ਨਹੀਂ ਸਕਦਾ ਕੋਈ ਵੀ ਨਹੀਂ ਜੀਤ ਸਕਦਾ।
ਫਿਰ ਐਤਕੀ ਕੀ ਮਾਹੌਲ ਬਣਾਉਂਗੇ? ਹੂੰ ਹੂੰ। ਕੌਣ ਜਿੱਤੂ ਇੱਥੋਂ ਬਠਿੰਡੇ ਤੋਂ? ਅੱਛਾ।
ਹਾਂ, ਜੇ ਬੱਚਾ ਕਰ ਦੇਣਾ ਆਮ ਆਦਮੀ ਪਾਰਟੀ ਖੜਾ, ਉਹੀ ਜਿੱਤੂ।
ਅੱਛਾ।
ਆ, ਹੋਰ ਦੱਸੋ ਜੀ।
ਉਰੇ ਕੌਣ ਜਿੱਤੂ ਬਠਿੰਡੇ ਤੋਂ ਫਿਰ?
ਬਠਿੰਡੇ ਤੋਂ ਖੁੱਡੀਆਂ ਜਿੱਤੂਗਾ ਜੀ।
ਖੁੱਡੀਆਂ ਜੀ।
ਹਾਂ ਆ ਬੰਦ ਕਰੋ ਜੀ ਵੀਡੀਓ ਤੇ ਕੀ ਲੱਗਦਾ ਫਿਰ ਇਸ ਵਾਰ?
ਮਹਿੰਦਰ ਹੈ ਜੀ। ਇੱਕ ਵਾਰ ਝਾੜੂ ਜਿੱਤੂ ਜੀ।
ਹਾਂਜੀ?
ਝਾੜੂ ਜਿੱਤੂ ਜੀ।
ਕਿਉਂ?
ਕੰਮ ਬਹੁਤ ਵਧੀਆ ਕਰਦਾ ਹੈ ਜੀ।
ਯਾਰ ਘੋਲ ਕੇ ਕੀ ਪਿਆ ਤਾਂ ਉਹਨਾਂ ਨੇ?
ਨਹੀਂ ਜੀ, ਕੰਮ ਹੀ ਬਹੁਤ ਵਧੀਆ ਕਰਦਾ ਹੈ ਨਾ ਕੋਈ ਰਿਸ਼ਵਤ ਆ ਰਹਾ, ਨਾ ਕੋਈ ਹੋਰ।
ਹੈ ਕੋਈ ਜਾਦੂ ਜੂਦੂ ਤਾਂ ਨਹੀਂ ਕਰਤਾ?
ਨਹੀਂ ਨਹੀਂ, ਇੱਕ ਗਰੀਬ ਆਦਮੀ ਨੂੰ ਬਿੱਲ ਮਾਫ ਹੈ ਜੀ।
ਕੱਲਾ ਕੱਲਾ ਬੰਦਾ ਯਾਰ ਆਮ ਆਦਮੀ ਕਰੀ ਜਾਂਦੇ ਹੋ ਤੁਸੀਂ ਹੈ ਹੋਰ ਨਹੀਂ ਵਧੀਆ ਲੱਗਦੀਆਂ ਪਾਰਟੀਆਂ ਪਹਿਲਾਂ ਜਿਤਾਉਂਦੇ ਰਹੇ ਹੋ, ਫਿਰ ਕਿਉਂ ਨਹੀਂ ਵਧੀਆ ਲੱਗਦੀਆਂ ਹੁਣ?
ਨਹੀਂ, ਇੱਕ ਸਾਡੇ ਨਹੀਂ ਨਹੀਂ ਜੀ। ਪਹਿਲਾਂ ਹੀ ਬਾਲਟੀ ਨਹੀਂ ਆਈ ਸੀ ਜੀ।
ਅੱਛਾ, ਪਹਿਲਾਂ ਹੀ ਆਈ ਨਹੀਂ ਸੀ ਕੀ ਕਰਤਾ ਇਹ ਜਿਹਾ ਪਿੰਡਾਂ 'ਚ?
ਹਾਂਜੀ ਇੱਕ ਵਾਰੀ ਥੋੜਾ ਜਿਹਾ ਵੇਖਿਆ। ਗਰੀਬਾਂ ਨੂੰ ਬਿੱਲ ਮਾਫ ਹੈ ਨਹੀਂ ਤੇ ਗਰੀਬ ਬਿੱਲ ਕਿੱਥੋਂ ਪਾ ਦੇਣੇ ਜੀ ਚਾਰ ਚਾਰ ਹਜ਼ਾਰ ਰੁਪਏ?
ਅੱਛਾ।
ਐ ਸਰ, ਸਭ ਤੋਂ ਵਧੀਆ ਸਰ ਸਾਡੇ ਸਟੇਡੀਅਮ ਬਣਾਤਾ ਜੀ ਖੇਡਣ ਵਾਸਤੇ, ਤੇ ਜਦੋਂ ਦੀ ਸਰਕਾਰ ਆਈ ਮੁੰਡੇ ਵੀ ਚੰਗੇ ਲੱਗੇ ਲੱਗੇ ਜਾਂਦੇ ਨੇ ਜੀ ਹਾਂਜੀ।
ਅੱਛਾ। ਅੱਛਾ ਨੌਕਰੀਆਂ ਲੱਗ ਗਈਆਂ ਪਹਿਲਾਂ ਕੀ ਹੁੰਦਾ ਸੀ? ਪਹਿਲਾਂ
ਪਹਿਲਾਂ ਇਹਨਾਂ ਦੋਵਾਂ ਪਿੱਛੇ ਫਿਰੀ ਜਾਂਦੇ ਸੀ, ਪੁਕਾਰ ਹੁੰਦੀ ਨਹੀਂ ਸੀ ਜੀ।
ਅੱਛਾ।
ਹਾਂਜੀ।
ਹੁਣ ਸਿਆਣੇ ਹੋ ਗਏ?
ਹਾਂਜੀ, ਹੁਣ ਤਾਂ ਸਾ- ਇਹ ਕਿ 2.5 ਲੱਖ ਨਾਲੋਂ ਉੱਤੇ ਮੰਨਦੇ ਅਸੀਂ ਤਾਂ ਜਿੱਤ ਜੀ ਖੁੱਡੀ ਦੀ।
ਐਤਕੀ ਫਿਰ ਕੀ ਬਣੂਗਾ? ਅੱਛਾ।
ਹਾਂਜੀ।
ਖੁੱਡੀਆਂ ਜਿੱਤੂ?
ਹਾਂਜੀ।
ਪੱਕੀ ਗੱਲ ਹੈ?
ਪੱਕੀ ਹੈ।
ਅੱਛਾ, ਹੋਰ ਨੂੰ ਨਹੀਂ ਗਿਣਦੇ ਹੂੰ
ਸਾਡੇ ਕਾਲੀ ਤਾਂ ਸਾਫ ਹੋਏਗੇ ਜੀ ਥੋੜੇ ਮੋਟਾ ਕਾਂਗਰਸੀ ਫਿਰ ਆ ਜਾਂਦੇ ਨੇ ਇੱਧਰ ਉੱਧਰ ਉਹ ਉਹ ਵੀ ਚਲੇ ਜਾਣਗੇ ਜੀ।
ਹੂੰ ਅੱਛਾ ਬਾਬਾ ਜੀ ਕੀ ਨਾਮ ਆ
ਮੇਰਾ ਨਾਮ ਮੰਗਲ ਹੈ ਜੀ।
ਕੀ ਲੱਗਦਾ ਫਿਰ ਇਸ ਵਾਰ
ਆਪਾਂ ਨੂੰ ਕੋਈ ਨਹੀਂ ਲੱਗਦਾ ਜੀ, ਆਪਾਂ ਤਾਂ ਪਰਚੀ ਪਾਉਣ ਵਾਲੇ ਆ ਬਸ।
ਅੱਛਾ ਪਰਚੀ ਬਸ ਵੋਟ ਪਾਉਣ ਵਾਲੇ ਹੋ ਅੱਛਾ ਕੰਮ ਹੋਇਆ ਪਿੰਡ 'ਚ ਕੁਛ
ਹਾਂ, ਆਪਾਂ ਵੋਟ ਪਾਉਣ ਵਾਲੇ। ਦੇਖੋ ਆਪਾਂ ਕੋਈ ਨਹੀਂ ਕਹਿ ਸਕਦੇ।
ਹੈ ਬਾਬਾ ਜੀ ਕੀ ਨਾਮ ਹੈ ਗੁਲਾਬ ਜੀ, ਕਿਹੜੀ ਪਾਰਟੀ ਦਾ ਸਹੀ ਲੱਗਿਆ ਕੰਮ?
ਗੁਲਾਬ ਸਿੰਘ ਜੀ। ਦੇਖੋ ਜ਼ਿਮੀਂਦਾਰ ਨੇ तो लाइट है और पानी चाहिए वो भी दे आवे।
ਹੂੰ ਹੂੰ।
और और आगे देखो भी किंग वोट के रो किंग किस्मत काम करे किंग ना करे।
ਅੱਛਾ।
बाग दुनिया की बात है।
ਅੱਛਾ।
ਕੋਈ ਕੀ ਕੇਸ ਕਹੇ ਨਹੀਂ ਕੋਈ ਪਿੰਡ ਦਾ ਮਾਹੌਲ ਤਾਂ ਹੁਣ ਤਾਂ ਵੋਟ ਪੜਿਆ ਹੀ ਪਤਾ ਲੱਗੂਗਾ, ਪਹਿਲਾਂ ਨਹੀਂ ਲੱਗਦਾ ਜੀ।
ਮਾਹੌਲ ਕੀ ਹੈ ਪਿੰਡ ਦਾ? ਅੱਛਾ, ਸਾਇਲੈਂਟ ਹੋ ਗਈ ਵੋਟ?
ਹਾਂ, ਹੁਣ ਕੋਈ ਪਤਾ ਨਹੀਂ ਲੱਗਦਾ।
ਅੱਛਾ, ਤੇ ਅਕਾਲੀ ਦਲ ਜਾਂ ਕਾਂਗਰਸ ਜਾਂ ਆਮ ਆਦਮੀ ਵਿੱਚੋਂ ਮਤਲਬ ਪ- ਵਧੀਆ ਲੱਗਿਆ ਕੋਈ?
ਸਾਰੇ ਨੇ ਵਧੀਆ ਨੇ, ਸਾਰੇ ਠੀਕ ਹੈ ਹੁਣ ਜਿੱਤਣਗੇ ਜਦੋਂ ਹੀ ਪਤਾ ਲੱਗਣਗਾ ਕਿਹੜਾ ਜਿੱਤੂਗਾ ਕਿਹੜਾ ਨਾ ਜਿੱਤੂਗਾ।
ਅੱਛਾ, ਸਾਰੇ ਇੱਕੋ ਜਿਹੇ ਆ ਠੀਕ ਹੈ ਠੀਕ ਕੀ ਨਾਮ ਬਾਈ ਜੀ?
ਦਲੀਪ ਸਿੰਘ।
ਦਲੀਪ ਜੀ, ਕੀ ਲੱਗਦਾ ਫਿਰ ਇਸ ਵਾਰ?
ठीक लगे जी।
ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
कांग्रेस कम तो कांग्रेस को करेड़ो बहुत ज़्यादा।
ਅੱਛਾ।
अब बापड़ी दो साल होया अपनी आई ने।
ਹਾਂ।
पाँच साल होया पता लगेगा उनको तो।
ਅੱਛਾ, 5 ਸਾਲ ਬਾਅਦ ਪਤਾ ਲੱਗੂਗਾ
हाँ, कांग्रेस हमारा बड़ो काम करिए काम बहुत ज़्यादा।
ਕਾਂਗਰਸ ਨੇ ਕੰਮ ਕੀਤੇ? ਤੇ ਅਕਾਲੀ ਦਲ?
ना, कोनी होएड़ो हम्म।
ਕਿਉਂ ਅਕਾਲੀ ਦਲ ਨੂੰ ਕਿੰਨੇ ਨੰਬਰ ਦਵੋਗੇ?
दे दे नंबर देख दो, पर कोनी कम कोनी होएड़ो।
ਹੈ ਅੱਛਾ।
हाँ।
ਅੱਛਾ, ਵੀ ਮਤਲਬ ਕਾਂਗਰਸ ਦੇ ਕੰਮ ਹੈਗੇ ਆ ਪਿੰਡ 'ਚ?
ना, गलत गलत कौन को आप? हाँ, कांग्रेस का कम है सारा हाँ।
ਅੱਛਾ ਤੇ ਆਹ ਸੁਣੀ ਆ ਤੁਸੀਂ ਪਿੰਡ ਕਰੰਡੀ ਦੇ ਲੋਕਾਂ ਦੀ ਰਾਏ, ਕੀ ਕਹਿੰਦੇ ਨੇ ਲੋਕ, ਤੇ ਆਪਣੇ ਵਿਚਾਰ ਕੀਤੇ ਆ ਸਾਂਝੇ। ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾਵਾਂਗੇ, ਲੋਕਾਂ ਦੇ ਨਾਲ ਕਰਾਂਗੇ ਗੱਲਾਂ ਤੇ ਲੋਕ ਕਹਿੰਦੇ ਕੀ ਨੇ, ਉਹਨਾਂ ਦੀ ਆਵਾਜ਼ ਕੀ ਕਹਿੰਦੀ ਹੈ। ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।